ਮੈਂ ਕਿਹਾ ਆੜੀ ਪੱਕੇ ਹੋ?
ਪੱਕੇ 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 ਜੀ, ਪੱਕੇ।
ਤਾਂ ਹੀ ਤਾਂ ਹੀ ਫਿਰ ਇੱਕੋ ਤਰ੍ਹਾਂ ਦੇ ਇੱਕੋ ਤਰ੍ਹਾਂ ਦੀਆਂ ਪੋਸ਼ਾਕਾਂ ਪਾ ਕੇ ਆ ਗਏ। ਵੀ ਆਹ ਜਿਹੜੀ ਆਪਣੀ ਰਵਾਇਤ ਹੈ ਕੁੜਤਾ ਚਾਦਰਾ ਪਾਉਣਾ, ਇਹ ਚੰਗੀ ਹੈ ਘੱਜ ਵਾਲੀਆਂ ਜਿਹੜੀਆਂ ਅਸੀਂ ਪਾਈ ਫਿਰਦੇ ਆਂ?
ਸਾਨੂੰ ਤਾਂ ਇਹ ਚੰਗੀਆਂ ਲੱਗਦੀਆਂ, ਜਦੋਂ ਹੌਸਲਾ ਜਿਹਾ ਐ ਹੋ ਜਾਂਦਾ ਵੀ ਆਪਾਂ ਪਤਾ ਨਹੀਂ ਕਿੰਨੇ ਕੇ ਲੰਮੇ ਚੌੜੇ ਹੋ ਗਏ।
ਗੱਲ ਹੋਵੇ ਟਿੱਬਿਆਂ ਦੀ ਤੇ ਟਿੱਬਿਆਂ ਦੇ ਵਿੱਚ ਲੱਗਿਆ ਹੋਵੇ ਮੇਲਾ, ਤੇ ਫਿਰ ਉਸ ਮੇਲੇ ਦੇ ਵਿੱਚ ਮੇਲੀ ਤੁਹਾਨੂੰ ਉਹ ਟੱਕਰ ਜਾਣ ਜਿਹੜੇ ਕਦੇ ਪੰਜਾਬ ਦੀ ਰਵਾਇਤ ਰਹੇ ਹੋਣ। ਇਸ ਵਕਤ ਸਾਡੇ ਨਾਲ ਦੋ ਬਾਪੂ ਨੇ, ਔਰ ਬਾਪੂ ਇਸ ਕਰਕੇ ਸੋਹਣੇ ਲੱਗਦੇ ਆ। ਹਾਲਾਂਕਿ ਅੱਜ ਕੱਲ੍ਹ ਕਰਤਾ ਕੀ ਕਿ ਇਹ ਕਰਤਾ ਵੀ ਜਿਹੜੇ ਅਹ, ਵਿਆਹ ਸ਼ਾਦੀਆਂ ਹੋਣ ਲੱਗ ਗਏ, ਉਹਨਾਂ 'ਚ ਵੀ ਨਾ ਡਰੈਸ ਕੋਡ ਬਣਾਤੇ ਵੀ ਕੁੜਤੇ ਚਾਦਰੇ ਪਾ ਕੇ ਆਉਣੇ ਆ, ਪਰ ਸਾਡੇ ਬਜ਼ੁਰਗਾਂ ਦੀ ਆਪਣੀ ਰਵਾਇਤ ਰਹੀ ਹੈ। ਮੈਂ ਬੇਸ਼ੱਕ ਜੀਨ ਪੈਂਟ ਪਾਈ ਖੜਾ ਜਾਂ ਉੱਤੋਂ ਆ ਫਤੂਹੀ ਜੜੀ ਹੋਈ ਹੈ, ਪਰ ਸਾਡੇ ਪੰਜਾਬ ਦਾ ਸੱਭਿਆਚਾਰ ਇਹ ਸੀ। ਲਾਣੇਦਾਰਾ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਖੋਖਰ ਕਲਾਂ ਜੀ।
ਖੋਖਰ ਕਲਾਂ। ਤੁਹਾਡਾ ਪਿੰਡ ਬਾਪੂ? ਨਾਲ ਹੈ, ਬੇਲੀ ਪੱਕੇ ਹੋ?
ਖੋਖਰ ਖੋਖਰ ਕਲਾਂ, ਬੂਟਾ ਲੰਬਰਦਾਰ।
ਮੈਂ ਕਿਹਾ ਆੜੀ ਪੱਕੇ ਹੋ?
ਪੱਕੇ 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 ਜੀ, ਪੱਕੇ।
ਤਾਂ ਹੀ ਤਾਂ ਹੀ ਫਿਰ ਇੱਕੋ ਤਰ੍ਹਾਂ ਦੇ ਇੱਕੋ ਤਰ੍ਹਾਂ ਦੀਆਂ ਪੋਸ਼ਾਕਾਂ ਪਾ ਕੇ ਆ ਗਏ।
ਹਾਂ, ਕੱਲ ਵੀ ਆਏ ਸੀ, ਅੱਜ ਵੀ ਜੀ ਕਰਿਆ ਫਿਰ।
ਅੱਜ ਵੀ ਜੀ ਕਰਿਆ। ਬਾਪੂ, ਐਂ ਦੱਸੋ ਮੈਨੂੰ ਵੀ ਆਹ ਜਿਹੜੀ ਆਪਣੀ ਰਵਾਇਤ ਹੈ ਕੁੜਤਾ ਚਾਦਰਾ ਪਾਉਣਾ, ਇਹ ਚੰਗੀ ਹੈ ਘੱਜ ਵਾਲੀਆਂ ਜਿਹੜੀਆਂ ਅਸੀਂ ਪਾਈ ਫਿਰਦੇ ਆਂ?
ਸਾਨੂੰ ਤਾਂ ਇਹ ਚੰਗੀਆਂ ਲੱਗਦੀਆਂ, ਜਦੋਂ ਹੌਸਲਾ ਜਿਹਾ ਐ ਹੋ ਜਾਂਦਾ ਵੀ ਆਪਾਂ ਪਤਾ ਨਹੀਂ ਕਿੰਨੇ ਕੇ ਲੰਮੇ ਚੌੜੇ ਹੋ ਗਏ, ਕਿੰਨਾ ਕੁ ਐ ਵੀ ਆਪ ਨੂੰ ਸੋਹਣੇ ਲੱਗਦੇ ਆ।
ਹਾਂ ਹੂੰ
ਤੇ ਬਾਕੀ ਫਿਰ ਇਹ ਜੰਮਦੇ ਹੀ ਚਾਰਾ ਕੁੜਤਾ ਪਾਉਂਦੇ ਸੀ, ਹੁਣ ਤਾਂ ਲੱਗ ਗਏ ਮਾੜਾ ਮੋਟਾ।
ਹੂੰ
ਇਹ ਜਵਾਨੀ ਵੇਲੇ ਦੇ ਰੱਖੇ ਪਏ ਸੀ ਸਾਂਭ ਕੇ ਚਾਰ ਚਾਦਰੇ, ਕੱਲ ਹੋਰ ਸੀ, ਅੱਜ ਹੋਰ ਹੈ।
ਸਾਂਭ ਕੇ ਰੱਖੇ ਹੋਏ ਸੀਗੇ। ਹਾਂ ਹੂੰ
ਤੇ ਮੈਂ ਕਿਹਾ ਚਾਰਾ ਬੰਨ ਕੇ ਚੱਲੀਏ, ਦਿਲ 'ਚ ਹੌਸਲਾ ਸੀ।
ਤੇ ਮੈਨੂੰ ਐਂ ਦੱਸੋ ਵੀ ਜਦ ਵਿਆਹ ਸ਼ਾਦੀ 'ਚ ਜਾਂਦੇ ਹੋ, ਉਦੋਂ ਵੀ ਕੁੜਤਾ ਚਾਦਰਾ ਲਾ ਕੇ ਜਾਈਦਾ?
ਹਾਂ, ਉੱਥੇ ਵੀ ਕੁੜਤਾ ਚਾਰਾ ਪਾ ਕੇ ਵਗ ਜਾਣਾ।
ਪੁੱਛ ਪੁੱਛਦੇ ਤਾਂ ਹੋਣਗੇ ਨਵੇਂ ਜਵਾਕ ਆ ਕੇ ਵੀ ਯਾਰ ਲਾਣੇਦਾਰ ਆਹ ਕਿਵੇਂ ਹੈ?
ਹਾਂ, ਬਥੇਰੇ ਬੰਦੇ ਕਹਿੰਦੇ ਨੇ ਆ ਕੇ ਵੀ ਆਹ ਵਧੀਆ ਲੱਗਦਾ ਬਾਪੂ, ਹੈਂ ਤੁਸੀਂ ਆਹ ਚੀਜ਼ ਵਧੀਆ ਹੈ।
ਹੂੰ ਹਾਂ
ਉਹ ਤੂੰ ਲਾ ਲਓ ਤੁਸੀਂ, ਆਹ ਤਾਂ ਦੂਜੇ ਬੰਦੇ ਤੋਂ ਪਤਾ ਲੱਗਦਾ ਵੀ ਸੋਹਣੇ ਲੱਗਦੇ ਆ ਕਿ ਨਾ।
ਜੀ।
ਜਿਵੇਂ ਹੁਣ ਅਸੀਂ ਇੱਥੇ ਫਿਰਦੇ ਆ, ਸੋਨੂੰ ਕਿਵੇਂ ਲੱਗਦੇ ਆ ਅਸੀਂ ਵੀ ਤਾਂ ਜਿਹੜੇ ਉਹ ਨਹੀਂ ਸ਼ੌਂਕ ਨਹੀਂ, ਉਹਦਾ ਕਹਿੰਦੇ ਘ- ਘੱਗਰਾ ਪਾਈ ਫਿਰਦੇ ਨੇ।
ਹੂੰ ਹੂੰ ਹਾਂ, ਜਿਹੜੇ ਜਿਹੜੇ ਬਹੁਤੇ ਸ਼ਹਿਰੀਆਂ ਨੂੰ ਪਤਾ ਨਹੀਂ ਹੈਗਾ।
ਉਹਦਾ ਕਹਿੰਦੇ ਘੱਗਰਾ ਪਾਈ ਫਿਰਦੇ ਨੇ।
ਹਾਂ।
ਤੇ ਅੱਛਾ, ਜੇ ਛੋਟੇ
ਫਿਰ ਉਹਨਾਂ ਨੂੰ ਦੱਸੀਦਾ ਭਾਈ ਵੀ ਇਹ ਘੱਗਰਾ ਨਹੀਂ ਹੈ, ਇਹ ਚਾਦਰਾ ਹੈ।
ਚਾਦਰ ਹੈ।
ਹਾਂ,
ਤੇ ਵਿੱਚ ਹਟਾਂ ਤਾਂ ਇਹ ਆਉਣੋਂ ਹੀ ਹਟ ਗਿਆ।
ਆਉਣੋਂ ਹਟ ਗਿਆ।
ਮੈਂ ਪੁੱਛਿਆ ਜਿਹਦੋਂ ਲੈਣਾ ਕੱਪੜਾ ਜਿਹੜਾ, ਮੈਂ ਕਿਹਾ ਚਾਰਾ ਦਿਖਾਊਗਾ।
ਹਾਂਜੀ। ਹਾਂ।
ਤੇ ਇਹ ਮੇਰਾ ਪਹਿਲਾਂ ਚਾਚਾ ਬੰਨ੍ਹਦਾ ਹੁੰਦਾ, ਉਹ ਹੁਣ ਉਹਦੇ ਨਾਂ ਦਾ ਮਤਲਬ ਮੈਂ ਬੰਨ੍ਹਦਾ ਤੇ ਰੋਟੀ ਖਵਾਉਂਦੇ ਉਹਨੂੰ, ਜਿਵੇਂ ਕੋਈ ਵਹਿਮ ਹੋ ਜਾਂਦਾ ਬੰਦਿਆਂ ਨੂੰ।
ਅੱਛਾ। ਹੂੰ ਹੂੰ ਹਾਂਜੀ ਹਾਂ ਹਾਂ, ਨਹੀਂ ਵਹਿਮ ਨਹੀਂ, ਇਹ ਰੀਤ ਵੀ ਬਣ ਜਾਂਦੀ ਹੈ ਨਾ ਬਜ਼ੁਰਗਾਂ ਨੂੰ ਯਾਦ ਕਰਨ ਦੀ।
ਹਾਂ, ਇਹ ਤੇ ਬਾਕੀ ਹਾਂ, ਇਹਨਾਂ ਨਾਲ ਯਾਦ ਆ ਜਾਂਦੇ ਨੇ ਤੇ ਵੀ ਹਾਂ ਭਾਈ ਉਹਨਾਂ ਦੇ ਪੁੱਤ ਸੀ ਫਲਾਨਾ, ਮੇਰੇ ਚਾਚੇ ਨੂੰ ਪਚੱਤਰ ਸੀ ਤੇ ਉਹ ਗੁਜ਼ਰ ਗਿਆ ਸੀ।
ਇੰਨੇ ਨਾਲ ਯਾਦ ਆ। ਹੂੰ
ਤੇ ਅੱਜ ਤਾਂ ਪਤਾ ਨਹੀਂ ਮੇਰੇ ਜੰਮਣ ਤੋਂ ਪਹਿਲਾਂ ਹੀ ਗੁਜ਼ਰ ਗਿਆ ਸੀ। ਉਹ ਜਿਵੇਂ ਲੋਕ ਦੱਸਦੇ ਵੀ ਇੰਨਾ ਐ ਸੋਹਣਾ ਸੁਨੱਖਾ ਸੀ, ਆਏ ਸੀ, ਤੇ ਉਵੇਂ ਮੈਂ ਬਸ ਚਾਦਰਾ ਚੂਦਰਾ ਬੰਨਣ ਲੱਗ ਗਿਆ ਤੇ ਇੱਕ।
ਦੱਸਦੇ ਨੇ ਜਿਵੇਂ। ਹੂੰ ਬਾਪੂ ਜੀ ਨਾਲ ਇਹ ਗੱਲ ਤਾਂ ਕਰਾਈ ਹੈ, ਦੋਵੇਂ ਆੜੀ ਨੇ ਪੱਕੇ, ਬਾਪੂ ਖੋਖਰ ਕਲਾਂ ਤੋਂ ਨੇ, ਤੇ ਇਹ ਗੱਲਬਾਤ ਤਾਂ ਕਰਵਾਈ ਹੈ ਤਾਂ ਕਿ ਪਤਾ ਲੱਗੇ। ਵੈਸੇ ਤਾਂ ਪੰਜਾਬ ਦੇ ਵਿੱਚ ਬਾਪੂ ਬਲਕੌਰ ਸਿੰਘ ਵੀ ਨੇ ਲੁਧਿਆਣੇ ਵਾਲੇ, ਜਿਨ੍ਹਾਂ ਨੇ ਸਾਰੀ ਉਮਰ ਸਰਕਾਰੀ ਨੌਕਰੀ ਅਤੇ ਜਦੋਂ ਪੰਜਾਬ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪੜ੍ਹਾਈ ਵੀ ਕੀਤੀ, ਉਹਨਾਂ ਨੇ ਕੁੜਤਾ ਚਾਦਰਾ ਲਾ ਕੇ ਕੀਤੀ, ਹੁਣ ਵੀ ਕੁੜਤਾ ਚਾਦਰਾ ਲਾਉਂਦੇ ਨੇ। ਮਤਲਬ ਆਪਣੀ ਰਵਾਇਤ ਦੇ ਉੱਤੇ ਕਿਸੇ ਕਿਸਮ ਦੀ ਸੰਗ ਸ਼ਰਮ ਨਹੀਂ ਹੋਣੀ ਚਾਹੀਦੀ, ਜਿਹੜੇ ਕਿ ਅੱਜ ਕੱਲ ਦੇ ਜਵਾਕ ਮੰਨਦੇ ਆ। ਇਹ ਗੱਲ ਪੱਕੀ ਆ ਨਾ ਜੀ? ਸੰਗ ਤਾਂ ਨਹੀਂ ਹੋਣੀ ਚਾਹੀਦੀ?
ਹਾਂ, ਨਾ ਸਾਨੂੰ ਵੱਡਿਆਂ ਤੋਂ ਮੰਨਣੀ ਵੀ ਚਾਹੀਦੀ ਹੈ ਜਿੱਥੇ ਅੱਗੇ
ਹੂੰ ਨਹੀਂ, ਵੱਡਿਆਂ ਤੋਂ ਸੰਗ ਮੰਨੋ, ਪਰ ਮੈਂ ਕਹਿੰਦਾ ਵੀ ਜਿਹੜਾ ਆਪਣਾ ਪੁਰਾਣੀ ਰਵਾਇਤ ਹੈ ਕੱਪੜੇ ਲੀੜੇ ਪਾਉਣ ਦੀ, ਉਹ 'ਚ ਤਾਂ ਨਹੀਂ ਸ਼ਰਮ ਹੋਣੀ ਚਾਹੀਦੀ ਕੋਈ।
ਨਾ, ਉਹਦਾ ਹੰਢਾਉਣਾ ਆਪਦਾ ਸ਼ੌਂਕ ਹੈ।
ਹੂੰ
ਜਿਵੇਂ ਆਪਾਂ ਨੂੰ ਘੋੜਿਆਂ ਦੇ ਵਧੀਆ ਸ਼ੌਕੀਨੀ ਲਾਈ ਹੈ, ਇਹੀ ਬੰਦੇ ਦੀ ਹੈ, ਜੱਗ 'ਤੇ ਕਿਹੜਾ ਮੁੜ ਕੇ ਆਉਣਾ ਫਿਰ ਹੈ।
ਹੂੰ ਹਾਏ ਹਾਏ ਹਾਏ।
ਮਨ ਖੁਸ਼ ਚਾਹੀਦਾ, ਜਿਹੜੇ ਬੰਦੇ ਦਾ ਮਨ ਖੁਸ਼ ਹੈ ਅੰਦਰੋਂ, ਉਹ ਪ੍ਰਮਾਤਮਾ ਵੀ ਖੁਸ਼ ਹੈ।
ਹੂੰ ਅਖੀਰ 'ਚ ਜਿਹੜੀ ਗੱਲ ਕਹਿਤੀ ਨਾ ਬਾਪੂ ਨੇ ਵੀ ਆਹ ਜੱਗ ਤੇ ਵਾਰ-ਵਾਰ ਨਹੀਂ ਆਉਣਾ, ਤੁਹਾਡੇ ਆਪਣੇ ਸ਼ੌਂਕ ਚੰਗੇ ਤਰੀਕੇ ਨਾਲ ਪੂਰੇ ਹੋਣੇ ਚਾਹੀਦੇ ਆ ਜਦ ਇਸ ਸੰਸਾਰ ਤੋਂ ਜਾਈਏ।
ਕਿਸੇ ਦਾ ਬੁਰਾ ਨਾ ਕਰੋ, ਹਰ ਇੱਕ ਦਾ ਭਲਾ ਸੋਚੋ।
ਹੂੰ
ਹੱਥ ਤੜਕੇ ਇਹ ਸੋਚਦੇ ਆ ਮਨ 'ਚ, ਸਾਰੇ ਸਰਬੱਤ ਦਾ ਭਲਾ ਮੰਗਦੇ ਆ ਹੱਥ ਤੜਕਾ।
ਸਰਬੱਤ ਦਾ ਭਲਾ।
ਹਾਂ, ਤੇ ਘਰ ਸੁੱਖ, ਖੇੜੇ ਸੁੱਖ, ਵਿਹੜੇ ਸੁੱਖ, ਘਰ ਸੁੱਖ।
ਹੂੰ
ਤੇ ਫੇਰ ਮਗਰੋਂ ਹਟਣ ਵੇਲੇ ਕਹਿੰਦੇ ਆ ਖੋਖਰ ਖੇੜਿਆ ਰੱਜ ਕੇ ਖਾਈ ਝਾੜ ਕੇ ਪਹਿਨੀ, ਸਭ ਦਾ ਭਲਾ ਕਰੇ
ਹੂੰ ਸਭ ਦਾ ਭਲਾ ਹੋਵੇ। ਆਹ ਜਿਹੜੀਆਂ ਗੱਲਾਂ ਅਖੀਰਲੀਆਂ ਹੋ ਗਈਆਂ ਨਾ, ਇਹਨਾਂ ਗੱਲਾਂ ਤੋਂ ਬਿਨਾਂ ਕੋਈ ਵੱਡੀ ਗੱਲ ਨਹੀਂ ਹੈਗੀ। ਸਰਬੱਤ ਦੇ ਭਲੇ ਦੀ ਗੱਲ ਸਾਨੂੰ ਗੁਰਬਾਣੀ ਨੇ ਸਿਖਾਈ ਹੈ, ਸਾਨੂੰ ਸਾਡੇ ਗੁਰੂਆਂ ਨੇ ਸਿਖਾਈ ਹੈ, ਔਰ ਅਸੀਂ ਪੰਜਾਬੀ ਉਹ ਕੌਮ ਹੈ ਕਿ ਅਸੀਂ ਹਮੇਸ਼ਾ ਸਰਬੱਤ ਦੇ ਭਲੇ ਤੋਂ ਹੀ ਸ਼ੁਰੂਆਤ ਕਰਦੇ ਹਾਂ। ਨਗਰ ਖੇੜੇ ਦੀ ਖੈਰ ਹੋਵੇ, ਮੇਲਿਆਂ ਦੇ ਟਿੱਬੇ ਇਦਾਂ ਹੀ ਵਸਦੇ ਰਹਿਣ ਤੇ ਟਿੱਬਿਆਂ ਦੇ ਮੇਲੇ ਇਦਾਂ ਹੀ ਭਰਦੇ ਰਹਿਣ ਤੇ ਲੱਗਦੇ ਰਹਿਣ।
ਲੱਗਦੇ ਰਹਿਣ।
ਆਪਣੇ ਕੈਮਰਾ ਸਹਿਯੋਗੀ ਅਮਨ ਦੇ ਨਾਲ ਟਿੱਬਿਆਂ ਦੇ ਮੇਲੇ ਤੋਂ ਪ੍ਰਿੰਸ ਭਾਰਦਵਾਜ, My Punjabi TV ਦੇ ਲਈ।
ਹੁਣ ਵਾਲੇ ਜਵਾਕਾਂ ਨੂੰ ਵੀ ਚਾਹੀਦਾ ਹੈ।